ਚਮਕੀਲਾ ਜੀ ਨੇ ਉਹ ਦੌਰ ਚਲਾਤਾ ਸੀ ਵੀ ਲੋਕ ਪੰਡਤਾਂ ਦੀ ਥਾਂ ਚਮਕੀਲੇ ਨੂੰ ਪੁੱਛ ਕੇ ਵਿਆਹ ਰੱਖਣ ਲੱਗ ਗਏ ਸੀ।
ਬਿਲਕੁਲ, ਬਿਲਕੁਲ ਜੀ, ਬਿਲਕੁਲ, ਇਹ ਸੱਚ ਆ। ਹਾਂਜੀ। ਅੱਛਾ। ਉਹ ਪਹਿਲਾਂ ਡੇਟ ਤੇ ਸਾਡਾ ਪ੍ਰੋਗਰਾਮ ਬੁੱਕ ਕਰਕੇ ਫੇਰ ਉਹ ਵਿਆਹ ਉਹ ਰੱਖਦੇ ਸੀ।
ਦੇਖੋ ਜੀ, ਕਿੱਡੀ ਤਕੜੀ ਸ਼ਖਸੀਅਤ ਸੀ। ਲੇਕਿਨ ਕਹਿੰਦੇ ਵੀ ਜਿੱਡਾ ਉੱਚਾ ਉਹਦਾ ਕੱਦ ਸੀ, ਪੈਰ ਓਨੇ ਹੀ ਜ਼ਮੀਨ ਤੇ ਸੀ ਤੇ ਗਰੀਬ ਗੁਰਬੇ ਲੋੜਵੰਦਾਂ ਦੇ ਉਹ ਹਮੇਸ਼ਾ ਨਾਲ ਖੜ੍ਹੇ ਆ। ਕਈ ਇਹੋ ਜਿਹੇ ਪ੍ਰੋਗਰਾਮ ਵੀ ਉਹਨਾਂ ਨੇ ਲਾਏ ਵੀ ਜਿਨ੍ਹਾਂ ਕੋਲ ਦੇਣ ਨੂੰ ਫੀਸ ਨਹੀਂ ਸੀ ਤੇ ਫਿਰ ਵੀ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦਾ ਮਾਣ ਰੱਖਿਆ।
ਦੇਖੋ ਜੀ, ਉਹ ਮਾਣ ਤਾਂ ਰੱਖਿਆ ਗਿਆ ਵੀ ਉਹ ਸਾਨੂੰ ਕਿਤੇ ਬਦ ਅਸੀਸਾਂ, ਬਦ ਦੁਆਵਾਂ ਨਾ ਦੇਣ। ਹਾਂਜੀ, ਕਿਉਂਕਿ ਕਲਾਕਾਰ ਸਰੋਤਿਆਂ ਦੀਆਂ ਦੁਆਵਾਂ ਨਾਲ ਹੀ ਅੱਗੇ ਆਉਂਦਾ, ਪਬਲਿਕ ਦੇ ਨਾਲ ਹੀ ਅੱਗੇ ਆਉਂਦਾ ਆ। ਹੁਣ ਜਿਵੇਂ ਲੀਡਰ ਆ, ਵੋਟਾਂ ਨਾਲ ਅੱਗੇ ਆਉਂਦਾ। ਹਾਂਜੀ। ਹਾਂਜੀ, ਇਸ ਕਰਕੇ ਅਸੀਂ ਸਰੋਤੇ ਜਿਹੜੇ ਤੁਹਾਡੇ ਸਰੋਤਿਆਂ ਦੇ ਨਾਲ ਅੱਗੇ ਆਏ ਹਾਂ।
ਇਹ ਸੁਣਨ ਦੇ ਵਿੱਚ ਆ ਰਿਹਾ ਵੀ ਚਮਕੀਲਾ ਜੀ ਦੇ ਉੱਪਰ ਸਮੇਂ-ਸਮੇਂ ਤੇ ਇਲਜ਼ਾਮ ਲੱਗਦੇ ਰਹੇ ਵੀ ਉਹ ਕਾਫੀ ਅਸ਼ਲੀਲ ਗਾਣੇ, ਚੱਕਵੇਂ ਗਾਣੇ ਗਾਉਂਦਾ ਸੀ, ਜਦ ਕਿ ਉਸ ਦੌਰ ਦੇ ਵਿੱਚ ਹੋਰ ਵੀ ਕਲਾਕਾਰ ਵੀ ਇਹੋ ਜਿਹੇ ਗਾਣਿਆਂ ਦੇ, ਤੇ ਸਿਰਫ ਚਮਕੀਲੇ ਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ?
ਉਹ ਆਪ ਦਾ ਚਿੱਕੜ ਸਾਡੇ ਤੇ ਸੁੱਟ ਦਿੰਦੇ ਸੀ, ਕਿਉਂਕਿ ਉਹ ਆਪ ਗੋਲੀ ਤੋਂ ਡਰਦੇ ਸੀਗੇ। ਉਹ ਕਹਿੰਦੇ ਚਮਕੀਲੇ ਨੂੰ ਗੋਲੀ ਵੱਜਦੀ ਵੱਜ ਜਾਵੇ, ਸਾਨੂੰ ਨਾ ਵੱਜੇ।
ਅੱਛਾ ਜੀ, ਮਤਲਬ ਤੁਹਾਡੇ ਕਹਿਣ ਦਾ ਭਾਵ ਵੀ ਚਮਕੀਲੇ ਨੂੰ ਮਾਰਨ ਦੇ ਵਿੱਚ ਖਾੜਕੂ ਸਿੰਘਾਂ ਦਾ ਹੱਥ ਘੱਟ ਆ ਤੇ ਸਾਥੀ ਕਲਾਕਾਰਾਂ ਦਾ ਵੱਧ?
ਇਹ ਨਹੀਂ ਜੀ, ਖਾੜਕੂਆਂ ਦਾ ਕੋਈ ਹੱਥ ਨਹੀਂ ਹੈਗਾ। ਖਾੜਕੂ ਜਿਹੜੇ ਅਸਲੀ ਖਾੜਕੂ ਯੋਧੇ ਸੂਰਮੇ, ਮੈਂ ਤੁਹਾਨੂੰ ਯੋਧੇ ਸੂਰਮੇ ਕਹੂੰਗਾ ਜੀ, ਕਿਉਂਕਿ ਉਹਨਾਂ ਨੇ ਕਿਸੇ ਨਾਲ ਕੋਈ ਮਾੜਾ ਕੰਮ ਨਹੀਂ ਕੀਤਾ। ਹਾਂਜੀ, ਜਿਹੜੇ ਲੁਟੇਰੇ ਸੀਗੇ, ਹਾਂਜੀ, ਇਹਨਾਂ ਦਾ ਮੁੱਲ ਪੈ ਗਿਆ ਸੀ 50,000 ਰੁਪਈਆ।